ਫਿਲਮ ਐ ਦਿਲ ਹੈ ਮੁਸ਼ਕਿਲ ਦੇ ਸਿਤਾਰੇ ਰਣਬੀਰ ਕਪੂਰ ਅਤੇ ਅਨੁਸ਼ਕਾ ਸ਼ਰਮਾ ਕੱਲ੍ਹ ਫਿਲਮ ਦੀ ਪ੍ਰਮੋਸ਼ਨ ਲਈ ਚੰਡੀਗੜ੍ਹ ਪਹੁੰਚੇ, ਜਿੱਥੇ ਦੋਹਾਂ ਨੇ ਦੀਵਾਲੀ ਮਨਾਈ ਅਤੇ ਖੂਬ ਮਸਤੀ ਵੀ ਕੀਤੀ। ਫਿਲਮ ਐ ਦਿਲ ਹੈ ਮੁਸ਼ਕਿਲ ਵੀ ਕੱਲ੍ਹ ਹੀ ਰਿਲੀਜ਼ ਹੋਈ ਹੈ। ਬਿਹਾਰ ਦੀ ਰਾਜਧਾਨੀ ਪਟਨਾ ਵਿੱਚ ਕਰਨ ਜੌਹਰ ਦੀ ਫਿਲਮ ਐ ਦਿਲ ਹੈ ਮੁਸ਼ਕਿਲ ਦੀ ਰਿਲੀਜ਼ ਮੌਕੇ ਬੀਜੇਪੀ ਵਰਕਰਾਂ ਨੇ ਜੰਮ ਕੇ ਹੰਗਾਮਾ ਕੀਤਾ, ਜਿਨ੍ਹਾਂ ਨਿਰਮਾਤਾ ਕਰਨ ਦਾ ਪੁਤਲਾ ਫੂਕਿਆ ਤੇ ਫਿਲਮ ਦੇ ਪੋਸਟਰ ਤੇ ਕਾਲਖ ਵੀ ਮਲ ਦਿੱਤੀ। ਐਮ ਐਨ ਐਸ ਦੀ ਪੰਜ ਕਰੋੜ ਡੀਲ ਮਾਮਲੇ ਨੂੰ ਲੈ ਕੇ ਅਦਾਕਾਰ ਫਰਹਾਨ ਅਖਤਰ ਨੇ ਇੱਕ ਅੰਗਰੇਜ਼ੀ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਕਿ ਤੁਸੀਂ ਉਹਨਾਂ ਲੋਕਾਂ ਦੀ ਗੱਲ ਸੁਣ ਰਹੇ ਹੋ ਜੋ ਤੁਹਾਨੂੰ ਧਮਕਾ ਰਹੇ ਨੇ। ਇਹ ਧਮਕੀ ਇੱਕ ਵਿਅਕਤੀ ਬਾਰੇ ਨਹੀਂ, ਬਲਕਿ ਤੁਹਾਡੇ ਪਰਿਵਾਰ ਅਤੇ ਘਰ ਬਾਰੇ ਵੀ ਹੈ। ਅਦਾਕਾਰਾ ਦੀਪਿਕਾ ਪਾਦੂਕੋਣ ਇਸ ਸਾਲ ਆਪਣੇ ਪਰਿਵਾਰ ਨਾਲ ਬੈਂਗਲੁਰੂ ਵਿੱਚ ਦੀਵਾਲੀ ਮਨਾਏਗੀ। ਦੀਪਿਕਾ ਫਿਲਮ ਰਾਣੀ ਪਦਮਾਵਤੀ ਦੀ ਸ਼ੂਟਿੰਗ ਤੋਂ ਪਹਿਲਾਂ ਪਰਿਵਾਰ ਨਾਲ ਕੁਝ ਸਮਾਂ ਬਿਤਾਉਣਾ ਚਾਹੁੰਦੀ ਹੈ। ਦੀਪਿਕਾ ਨੇ ਦੱਸਿਆ, ਸ਼ੂਟਿੰਗ ਸ਼ੁਰੂ ਹੋਵੇ ਇਸ ਤੋਂ ਪਹਿਲਾਂ ਮੈਂ ਇੱਕ ਖਾਸ ਦਿਨ ਆਪਣੇ ਪਰਿਵਾਰ ਨਾਲ ਮਨਾਵਾਂਗੀ। ਅਕਸ਼ੇ ਕੁਮਾਰ ਅਤੇ ਅਭਿਨੇਤਰੀ ਤਾਪਸੀ ਪੰਨੂ ਨੇ ਆਪਣੀ ਆਗਾਮੀ ਫਿਲਮ ਨਾਮ ਸ਼ਬਾਨਾ ਦੀ ਮਲੇਸ਼ੀਆ ਵਿੱਚ ਸ਼ੂਟਿੰਗ ਪੂਰੀ ਕਰ ਲਈ ਹੈ। ਇਹ ਫਿਲਮ ਅਗਲੇ ਸਾਲ ਰਿਲੀਜ਼ ਹੋਏਗੀ। ਤਾਪਸੀ ਨੇ ਕਿਹਾ ਕਿ ਅਕਸ਼ੇ ਦੇ ਐਕਸ਼ਨ ਸੀਨ ਵੇਖ ਕੇ ਬਹੁਤ ਕੁਝ ਸਿੱਖਿਆ ਹੈ। ਹਫ਼ਤੇ ਦੇ ਅੰਦਰ ਹੀ ਅਗਲਾ ਸ਼ਡਿਊਲ ਸ਼ੁਰੂ ਹੋ ਜਾਏਗਾ। ਅਭਿਨੇਤਰੀ ਅਥਿਆ ਸ਼ੈਟੀ ਨੇ ਆਪਣੇ ਬਾਲੀਵੁੱਡ ਕਰੀਅਰ ਦਾ ਸਿਹਰਾ ਸੁਪਰਸਟਾਰ ਸਲਮਾਨ ਖਾਨ ਨੂੰ ਦਿੱਤਾ ਹੈ। ਸੁਨੀਲ ਸ਼ੈਟੀ ਦੀ ਬੇਟੀ ਅਥਿਆ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਈ ਫਿਲਮ ਹੀਰੋ ਰਾਹੀਂ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਜਿਸ ਦੇ ਸਲਮਾਨ ਖਾਨ ਸਹਿ ਨਿਰਮਾਤਾ ਸਨ।
ਓ ਜਾਨੀਆ, ਮੇਰੀ ਆਂਖੋਂ ਨੇ ਇੱਕ ਤੇਰਾ ਹੀ ਕੀਆ ਇੰਤਜ਼ਾਰ।
ਸੋਨਾਕਸ਼ੀ ਅਤੇ ਜੌਨ ਅਬਰਾਹਮ ਦੀ ਫਿਲਮ ਫੋਰਸ ਟੂ ਦਾ ਗੀਤ ਓ ਜਾਨੀਆ ਰਿਲੀਜ਼ ਹੋ ਗਿਆ, ਜਿਸ ਵਿੱਚ ਸੋਨਾਕਸ਼ੀ ਸਿਨਹਾ ਜੌਨ ਨੂੰ ਆਈ ਲਵ you ਕਹਿੰਦੀ ਨਜ਼ਰ ਆ ਰਹੀ ਹੈ। ਗੀਤ ਨੂੰ ਆਵਾਜ਼ ਨੇਹਾ ਕੱਕੜ ਨੇ ਦਿੱਤੀ ਹੈ। ਗੁਰਦਾਸ ਮਾਨ ਨੇ ਟਵੀਟ ਕਰਕੇ ਵਿਰਾਟ ਕੋਹਲੀ ਦੇ ਉਸ ਟਵੀਟ ਦੀ ਸ਼ਲਾਘਾ ਕੀਤੀ, ਜਿਸ ਵਿੱਚ ਉਹਨਾਂ ਦੇਸ਼ ਦੇ ਫੌਜੀਆਂ ਨੂੰ ਸਲਾਮ ਕੀਤਾ ਸੀ। ਇਸ ਟਵੀਟ ਤੇ ਗੁਰਦਾਸ ਮਾਨ ਨੇ ਵਿਰਾਟ ਕੋਹਲੀ ਦੀ ਸਿਫਤ ਕਰਦਿਆਂ ਉਹਨਾਂ ਦੀ ਲੰਮੀ ਉਮਰ ਲਈ ਅਰਦਾਸ ਕੀਤੀ ਹੈ, ਜਿਸ ਮਗਰੋਂ ਕੋਹਲੀ ਨੇ ਗੁਰਦਾਸ ਮਾਨ ਦਾ ਧੰਨਵਾਦ ਵੀ ਕੀਤਾ।